ਹਾਂਜੀ ਬਾਬਾ ਜੀ, ਅੱਜ ਕਿਹੜੇ ਮਤਲਬ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਕਾਫੀ ਸਮੇਂ ਤੋਂ ਇੱਕ ਐਪ ਜਿਹੜਾ ਉਹ ਚੱਲ ਰਿਹਾ ਹੈ, ਕੋਈ ਵੀ ਇਸ ਗੱਲ ਤੋਂ ਮੁਨਕਰ ਨਹੀਂ, ਸਾਰਿਆਂ ਨੂੰ ਲਗਭਗ ਪਤਾ ਜੀ। ਉਸ ਐਪ ਦਾ ਨਾਮ ਹੈ ਜਿਹੜਾ AI app ਹੈ, ਔਰ ਉਹਦੇ ਵਿੱਚ ਪਹਿਲਾਂ ਸਾਨੂੰ ਇਹੋ ਜਿਹੀਆਂ ਅਸ਼ਲੀਲ ਵੀਡੀਓ ਜਿਹੜੀਆਂ ਵੇਖਣ ਨੂੰ ਮਿਲੀਆਂ, ਜਿਹਦੇ ਵਿੱਚ ਬੰਦਾ ਸ਼ਰਮਸਾਰ ਹੋ ਜਾਂਦਾ ਹੈ। ਔਰ ਅੱਜ ਦੇ ਸਮੇਂ ਵਿੱਚ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਬੰਦੇ ਕੋਲੇ ਜਿਹੜਾ ਇੱਕ ਐਂਡਰਾਇਡ ਫੋਨ ਹੈ, ਉਹਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਉਹ ਕਾਫੀ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ। ਕੁਝ ਵੀਡੀਓ ਤੇ ਕਾਰਟੂਨ ਵਗੈਰਾ ਹੈ ਔਰ ਕੁਝ ਵੀਡੀਓ ਜਿਹੜੀਆਂ ਪਰਿਵਾਰ ਵਿੱਚ ਬੈਠਿਆਂ ਦਿਸ ਜਾਣ ਤੇ ਬਹੁਤ ਸ਼ਰਮ ਆਉਂਦੀ ਹੈ ਵੇਖਣ ਲੱਗਿਆਂ। ਪਰ ਪਿਛਲੇ ਦਿਨੀਂ ਸਿੱਖਾਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਪਿਛਲੇ ਦਿਨੀਂ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਰਾਜ ਸੱਤਾ, ਮੀਰੀ ਤੇ ਪੀਰੀ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਨੇ ਪਹਿਨੀਆਂ, ਔਰ ਧਰਮ ਸੱਤਾ ਦਾ ਜਿਹੜਾ ਦਰਵਾਜ਼ਾ ਹੈ ਸ਼੍ਰੀ ਹਰਿਮੰਦਰ ਸਾਹਿਬ, ਸੋ ਇਸ ਹਰਿਮੰਦਰ ਤੇ ਪਹਿਲਾਂ ਵੀ ਸ਼ਰਾਰਤੀ ਅਨਸਰਾਂ ਦੀ ਜਿਹੜੀ ਦਿੱਲੀ ਵਾਲਿਆਂ ਦੀ ਅੱਖ ਹੈ, ਉਹ ਕਹਿੰਦੇ ਸਾਡਾ ਰਾਮ ਦਾ ਮੰਦਰ ਹੈ। ਔਰ ਪਿਛਲੇ ਦਿਨੀਂ ਹਰਿਮੰਦਰ ਸਾਹਿਬ ਨੂੰ ਢਹਿੰਦਿਆਂ ਵਿਖਾਇਆ AI app ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ। ਉਹਦੇ ਵਿੱਚ SGPC ਦੇ ਪ੍ਰਧਾਨ ਧਾਮੀ ਹਰਜਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਜਿਹੜਾ ਬਿਆਨ ਹੈ ਜਾਰੀ ਹੋਇਆ ਔਰ ਕੁਝ ਆਗੂਆਂ ਵੱਲੋਂ ਵੀ ਬਿਆਨ ਜਾਰੀ ਹੋਇਆ ਹੈ। ਔਰ ਹਰ ਸਿੱਖ ਨੂੰ ਬਹੁਤ ਵੱਡੀ ਜਿਹੜੀ ਠੇਸ ਪਹੁੰਚੀ ਹੈ ਔਰ ਹਰ ਸਿੱਖ ਨੇ ਬੋਲ ਕੇ ਪਾਇਆ ਵੀ ਹੈ। ਔਰ ਮੈਂ ਪਰਸੋਂ ਰਾਤ ਆਪਣਾ ਫੋਨ ਚਲਾ ਰਿਹਾ ਸੀ ਤੇ ਇੱਕ ਵੀਡੀਓ ਮੈਂ ਹੋਰ ਵੇਖੀ, ਜਿਹਦੇ ਕਰਕੇ ਮੈਨੂੰ ਇੱਕਦਮ ਗੁੱਸਾ ਵੀ ਬੜਾ ਚੜ੍ਹਿਆ। ਉਹ ਜਿਹੜੀ ਵੀਡੀਓ ਸੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵੀਡੀਓ ਹੈ।
ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਅਸਥਾਨਾਂ ਤੇ ਅੱਜ ਵੀ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਚੁਪਹਿਰਾ ਸਾਹਿਬ ਕੱਟਦੀਆਂ, ਪਾਠ ਪੂਜਾ ਕਰਦੀਆਂ। ਔਰ ਮੈਂ ਵੱਡੀ ਗੱਲ ਕਵਾਂ ਵੀ ਜਿਨ੍ਹਾਂ ਨੇ ਸੀਸ ਨੂੰ ਤਲੀ ਦੇ ਉੱਤੇ ਰੱਖ ਕੇ ਕਈ ਕਿਲੋਮੀਟਰ ਦਾ ਜਿਹੜਾ ਪੈਂਡਾ ਤੈਅ ਕਰਕੇ ਜ਼ੁਲਮ ਨਾਲ ਟਾਕਰਾ ਕਰਦੇ ਰਹੇ, ਉਹ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਨੂੰ ਇੱਕ ਘਸੁੰਨ ਮਾਰਿਆ ਜਾ ਰਿਹਾ ਹੈ, ਜਿੱਥੇ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਹੈ, ਉਹ ਪਿਘਲ ਗਿਆ। ਸੋ ਮੈਂ ਸੈਂਟਰ ਸਰਕਾਰ ਨੂੰ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਪਿਛਲੇ ਸਮੇਂ ਦੇ ਵਿੱਚ ਕੁਝ ਐਪ ਜਾਰੀ ਹੋਏ ਸੀ, ਟਿਕਟੌਕ ਵਗੈਰਾ, ਉਹ ਵੀ ਬੰਦ ਕੀਤੇ ਗਏ ਸੀ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਨਚਾਰ ਸੀ, ਗੰਦ ਆ ਰਿਹਾ ਸੀ। ਤੇ ਇੰਸਟਾਗ੍ਰਾਮ ਜਿਹੜਾ ਐਪ ਹੈ, ਇਹਦੇ ਉੱਤੇ ਵੀ ਅੱਜ ਬਹੁਤ ਸਾਰਾ ਜਿਹੜਾ ਗੰਦ ਆ ਰਿਹਾ ਹੈ, ਉਹ ਗੰਦ ਸਾਡੇ ਬੱਚੇ ਵੇਖਦੇ ਆ। AI app ਜਿਹੜਾ ਪਿਛਲੇ ਕੁਝ ਸਮੇਂ ਤੋਂ ਚੱਲਿਆ, ਇਹਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੇ ਵੀ ਸਰਕਾਰੀ ਜੌਬ ਤੇ ਮੁਲਾਜ਼ਮ ਨੇ, ਸਾਡੀਆਂ ਬੱਚੀਆਂ, ਭੈਣਾਂ ਸਾਡੀਆਂ, ਸਾਡੀਆਂ ਮਾਵਾਂ, ਸਾਡੇ ਵੀਰ, ਬਜ਼ੁਰਗ, ਸਾਡੇ ਭਾਈ, ਹਰ ਇੱਕ ਇਨਸਾਨ ਦੀ ਜਿਹੜੀ ਫੋਟੋ ਲਗਭਗ ਸੋਸ਼ਲ ਮੀਡੀਆ ਦੇ ਉੱਪਰ ਹੈ। ਔਰ ਮੈਂ ਚਾਹੁੰਦਾ ਵੀ ਸਾਡੀਆਂ ਬੱਚੀਆਂ ਦੀਆਂ ਫੋਟੋਆਂ ਕਿਸੇ ਭਈਆਂ ਨਾਲ ਜੋੜ ਕੇ ਜਾਂ ਸ਼ਰਾਰਤੀ ਅਨਸਰ ਆਪਣੇ ਨਾਲ ਜੋੜ ਕੇ ਉਹਨਾਂ ਨਾਲ ਅਸ਼ਲੀਲ ਵੀਡੀਓ AI app ਦੁਆਰਾ ਤਿਆਰ ਕਰਨ, ਤੇ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਣਾ। ਸੋ ਸਾਡੇ ਧਰਮ ਨਾਲ ਇਹਨਾਂ ਨੂੰ ਸਿੱਖ ਧਰਮ ਹੀ ਦਿਸਦਾ ਹੈ, ਜਿਹਦੇ ਨਾਲ ਖਿਲਵਾੜ ਕਰਦੇ ਆ। ਸੋ ਅਸੀਂ AI app ਨੂੰ ਬੰਦ ਕਰਾਉਣ ਦੇ ਬਾਰੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ। ਅਸੀਂ ਪਰਸੋਂ ਮੰਗਲਵਾਰ ਨੂੰ ਰਾਈਟ 11 ਵਜੇ ਡੀਸੀ ਫਰੀਦਕੋਟ ਉਹਨਾਂ ਨੂੰ ਇੱਕ ਮੰਗ ਪੱਤਰ ਦੇਵਾਂਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੇ ਰਾਹੀਂ, ਤੇ ਇੱਕ ਮੰਗ ਪੱਤਰ ਹੋਊਗਾ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੂੰ। ਇਹ AI app ਜਿਹੜਾ, ਇਹ ਇਕੱਲਾ ਪੰਜਾਬ ਲਈ ਨਹੀਂ, ਲਗਭਗ ਇੰਡੀਆ ਦੇ ਸਾਰੇ ਜਿੰਨੀਆਂ ਸਟੇਟਾਂ ਹੈ, ਸਾਰਿਆਂ ਲਈ ਖਤਰਨਾਕ ਹੈ, ਜਿਹਦੇ ਉੱਤੇ ਅੱਜ ਕੱਲ ਸਾਡੀਆਂ ਬੱਚੀਆਂ, ਸਾਡੇ ਨਿੱਕੇ ਨਿੱਕੇ ਬੱਚੇ ਉਹ ਵੀਡੀਓ ਵੀ ਪਾਉਂਦੇ ਆ, ਫੋਟੋਆਂ ਵੀ ਪਾਉਂਦੇ ਆ, ਹਰ ਜੇਬ ਦੇ ਵਿੱਚ ਫੋਨ ਹੈ। ਔਰ ਆਉਣ ਵਾਲੇ ਸਮੇਂ ਵਿੱਚ ਕਿਸੇ ਬੱਚੀ ਦੀ ਜਾਂ ਬੱਚੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਵੇ ਤੇ ਉਹਦੇ ਵਿੱਚ ਅਸੀਂ ਸਰਕਾਰ ਨੂੰ ਜਿਹੜਾ ਮੰਗ ਪੱਤਰ ਦੇਣਾ ਹੈ ਔਰ 10 ਦਿਨ ਦਾ ਅਸੀਂ ਟਾਈਮ ਲਵਾਂਗੇ। 10 ਦਿਨਾਂ ਦੇ ਵਿੱਚ ਜੇ AI app ਬੰਦ ਹੁੰਦਾ ਹੈ ਤੇ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਵਾਂਗੇ ਵੀ ਸਰਕਾਰ ਲੋਕਾਂ ਦੇ ਹਿੱਤ ਖੜੀ ਹੈ, ਲੋਕਾਂ ਨੇ ਸਰਕਾਰ ਨੂੰ ਚੁਣਿਆ। ਔਰ ਜੇਕਰ AI app ਬੰਦ ਨਹੀਂ ਹੁੰਦਾ, ਅਸੀਂ 10 ਦਿਨਾਂ ਬਾਅਦ ਪਰਸੋਂ ਮੰਗਲਵਾਰ ਨੂੰ ਅਸੀਂ ਮੰਗ ਪੱਤਰ ਔਰ ਉਸ ਤੋਂ 10 ਦਿਨਾਂ ਬਾਅਦ ਆਉਂਦੇ ਅਗਲੇ ਵੀਰਵਾਰ ਨੂੰ ਅਸੀਂ ਫਰੀਦਕੋਟ ਬਾਬਾ ਫਰੀਦ ਜੀ ਦੀ ਨਗਰੀ ਭੁੱਖ ਹੜਤਾਲ ਤੇ ਘੰਟਾ ਘਰ ਦੇ ਕੋਲ ਅਸੀਂ ਬੋਰੀ ਵਿਛਾ ਕੇ ਬਹਿ ਜਾਵਾਂਗੇ, ਕਿਉਂਕਿ ਅਸੀਂ ਪੰਜਾਬ ਦੇ ਨਾਲ ਜਾਂ ਸਾਡੇ ਪੰਜਾਬ ਦੇ ਜਿਹੜੇ ਸਰਕਾਰੀ ਮੁਲਾਜ਼ਮ ਹੈ, ਭਾਵੇਂ ਪ੍ਰਾਈਵੇਟ ਜੌਬ ਕਰਦੇ ਆ ਜਾਂ ਆਮ ਬੱਚਿਆਂ ਦੀਆਂ ਫੋਟੋਆਂ, ਉਹਨਾਂ ਨਾਲ ਅਸੀਂ ਅਸ਼ਲੀਲ ਵੀ ਜਿਹੜੀ ਹਰਕਤ ਨਹੀਂ ਕਰਨ ਦੇਵਾਂਗੇ ਤੇ ਭਾਵੇਂ ਸਾਨੂੰ ਜਾਨ ਦੀ ਬਾਜ਼ੀ ਲਾਉਣੀ ਪਵੇ। ਤਾਂ ਕਰਕੇ ਆਪ ਜੀ ਨੂੰ ਅਸੀਂ ਰੂਬਰੂ ਹੋਏ ਹਾਂ। ਸੋ ਆਪ ਜੀ ਦੇ ਰਾਹੀਂ ਜਿਹੜੀ ਇਹ ਸਾਡੀ ਗੱਲਬਾਤ ਲੋਕਾਂ ਤੱਕ ਜਾਵੇ, ਕਿਉਂਕਿ ਇਹ ਮਸਲਾ ਸਾਰਿਆਂ ਦਾ ਹੈ, ਇਹ ਇਕੱਲਾ ਸਾਡਾ ਨਹੀਂ, ਸਿੱਖ ਧਰਮ ਦਾ ਵੀ ਹੈ, ਹਿੰਦੂ ਧਰਮ ਦਾ ਵੀ ਹੈ, ਮੁਸਲਮ ਧਰਮ ਦਾ ਵੀ ਹੈ, ਕਿਉਂਕਿ ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਵੀ ਇਸ ਮਸਲੇ 'ਚ ਸਾਡਾ ਸਾਥ ਦਿਓ ਔਰ ਸਰਕਾਰ ਨੂੰ ਚੇਤਾਵਨੀ ਦਈਏ ਵੀ ਇਹ ਐਪ ਜਿਹੜਾ ਬੰਦ ਹੋਣਾ ਚਾਹੀਦਾ। ਮੈਂ ਵੈਸੇ ਤੁਹਾਨੂੰ ਦੱਸ ਹੀ ਚੁੱਕਾ ਵੀ ਸਿੱਖਾਂ ਦੀ ਤਾਂ ਨਸਲਕੁਸ਼ੀ ਕੀਤੀ ਜਾ ਰਹੀ ਹੈ, ਉਹਨੂੰ ਉਹਦੀ ਪੱਗ ਉਤਾਰ ਕੇ ਮਾਨਯੋਗ ਅਦਾਲਤ ਵਿੱਚ ਖਿਲਾਰਨਾ ਜਾਂ ਪੁਲਿਸ ਦੀ ਕਸਟਡੀ ਵਿੱਚ ਲੈਣਾ, ਇਹ ਬਹੁਤ ਮੰਦਭਾਗੀ ਹੈ। ਔਰ ਦੂਸਰੀ ਗੱਲ, ਜਿਹੜਾ ਇੱਕ ਐਕਸੀਡੈਂਟ ਹੈ, ਹਾਦਸਾ ਹੋਇਆ, ਉਹ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ। ਸੋ ਉਸ ਸਾਡੇ ਵੀਰ ਹਰਜਿੰਦਰ ਸਿੰਘ ਜਿਹੜਾ ਤਰਨਤਾਰਨ ਏਰੀਏ ਦਾ ਹੈ, ਪੰਜਾਬ ਦਾ ਹੈ, ਪੰਜਾਬੀਆਂ ਨਾਲ ਪਹਿਲਾਂ ਵੀ ਧੱਕੇ ਹੋਏ ਹੈ ਔਰ ਉਹਨੇ ਯੂ ਟਰਨ ਲਿਆ। ਔਰ ਦੱਸਣ ਵਿੱਚ ਇਹ ਵੀ ਆਇਆ ਵੀ ਜਿਹੜੇ ਤਿੰਨ ਵੀਰਾਂ ਦੀ ਡੈਥ ਹੋਈ ਹੈ, ਉਹਨਾਂ ਦੀ ਗੱਡੀ ਵਿੱਚ ਸ਼ਰਾਬ ਵੀ ਪਾਈ ਗਈ ਹੈ। ਔਰ ਉਹ ਇਹ ਵੀ ਹੋ ਸਕਦਾ ਸੀ ਵੀ ਜੇ ਕਿਤੇ ਉਹਨਾਂ ਨੇ ਸ਼ਰਾਬ ਨਾ ਪੀਤੀ ਹੁੰਦੀ ਤੇ ਸ਼ਾਇਦ ਉਹ ਵੀ ਬ੍ਰੇਕ ਲੱਗ ਜਾਂਦੇ ਜਾਂ ਕੋਈ ਸੱਟ ਫੇਟ ਵੱਜ ਜਾਂਦੀ, ਕੋਈ ਐਡਾ ਵੱਡਾ ਹਾਦਸਾ ਨਾ ਵਾਪਰਦਾ। ਔਰ ਜੇਕਰ ਸਾਡੇ ਉਹ ਸਿੱਖ ਵੀਰ ਦੀ, ਉਹਨੇ ਯੂ ਟਰਨ ਗੱਡੀ ਲਈ ਹੈ, ਉਹਦੀ ਗਲਤੀ ਵੀ ਹੈ, ਔਰ ਜੇ ਉਹਦੀ ਗਲਤੀ ਸੀ ਤੇ ਉਹਨੂੰ ਜਿਵੇਂ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਵੀ ਲਗਭਗ 45-50 ਸਾਲ ਦੀ ਜਿਹੜੀ ਸਜ਼ਾ। ਔਰ ਮੈਂ ਸਰਕਾਰ ਨੂੰ, ਅਮਰੀਕਾ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆ ਤੁਸੀਂ ਥੋੜ੍ਹਾ ਜਿਹਾ ਤਰਸ ਕਰੋ, ਕਿਉਂਕਿ ਇਕੱਲਾ ਮਾਪਿਆਂ ਦਾ ਉਹ ਪੁੱਤਰ ਹੈ ਔਰ 45 ਸਾਲ ਜੇ ਤੁਸੀਂ ਉਹਨੂੰ ਜੇਲ੍ਹ ਵਿੱਚ ਪਾਉਂਦੇ ਹੋ ਤੇ 28-30 ਸਾਲ ਦੀ ਉਹਦੀ ਉਮਰ ਹੈ, ਤੇ ਮੈਨੂੰ ਲੱਗਦਾ 75 ਸਾਲ ਤੇ ਬੰਦੇ ਦੀ ਉਮਰ ਵੀ ਨਹੀਂ ਹੁੰਦੀ। ਇਹ ਸਮਝ ਲਓ ਵੀ ਅਸੀਂ ਤੇ ਇਹੀ ਸਮਝ ਸਕਦੇ ਵੀ ਤੁਸੀਂ ਉਹਨੂੰ ਫਾਹੇ ਲਾ ਰਹੇ ਹੋ, ਉਹਨੂੰ ਫਾਂਸੀ ਲਾ ਰਹੇ ਹੋ। ਸੋ ਥੋੜ੍ਹਾ ਜਿਹਾ ਤਰਸ ਕਰੋ, ਠੀਕ ਹੈ, ਉਹਨੂੰ ਬਣਦੀ ਸਜ਼ਾ ਜੋ ਉਹਦੀ ਗਲਤੀ ਹੈ, ਕਿਉਂਕਿ ਜਾਣਬੁੱਝ ਕੇ ਉਹਨੇ ਨਹੀਂ ਕੀਤਾ ਕੋਈ, ਜੋ ਕਰਮਾਂ 'ਚ ਲਿਖਿਆ ਹੁੰਦਾ ਹੈ। ਉਹਨੇ ਯੂ ਟਰਨ ਲਿਆ, ਗੱਡੀ ਆ ਕੇ ਪਿੱਛੋਂ ਵੱਜਦੀ ਹੈ, ਤਿੰਨ ਮੌਤਾਂ ਹੋ ਜਾਂਦੀਆਂ। ਸੋ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਦੀਆਂ ਮੌਤਾਂ ਹੋਈਆਂ ਨਾਲ ਲੈ ਕੇ ਥੋੜ੍ਹਾ ਜਿਹਾ ਉਹ ਤੇ ਪੰਜਾਬੀ ਵੀਰ ਤੇ ਸਾਡੇ ਸਿੱਖ ਤੇ ਤਰਸ ਕਰਕੇ ਉਹਨੂੰ ਜਿਹੜੀ ਬਣਦੀ ਸਜ਼ਾ ਕੋਈ 5 ਸਾਲ, 7 ਸਾਲ ਉਹ ਦਿੱਤੀ ਜਾਵੇ। ਹਾਂ ਵੀ ਸਜ਼ਾ ਜਿਹੜੀ ਘੱਟ ਹੋਣੀ ਚਾਹੀਦੀ ਹੈ। ਮੈਂ ਇੰਟਰਨੈਸ਼ਨਲ ਸੰਤ ਸਮਾਜ ਆਪਣੇ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ, ਯੂਨਾਈਟਿਡ ਅਕਾਲੀ ਦਲ, ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਉਹਨਾਂ ਵੱਲੋਂ, ਸਾਰੀ ਟੀਮ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦਾ ਵੀ ਸਜ਼ਾ ਜਿਹੜੀ ਉਹ ਵੱਧ ਤੇ ਨਜਾਇਜ਼ ਦਿੱਤੀ ਜਾ ਰਹੀ ਹੈ।
ਬਾਬਾ ਜੀ, ਇੱਕ ਪਿਛਲੇ ਦਿਨ ਮੈਡੀਕਲ ਦੇ ਵਿੱਚ ਡਾਕਟਰ ਅੰਕੁਸ਼ ਅਗਰਵਾਲ ਦਾ ਮੁੱਦਾ ਜਿਹੜਾ ਕਾਫੀ ਹਾਈਲਾਈਟ ਹੋਇਆ ਸੀ, ਜਿਹਦੇ ਤੁਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਹ ਜਿਹੜਾ ਮੁੱਦਾ ਕਿੱਥੋਂ ਤੱਕ ਪਹੁੰਚਿਆ, ਕੀ ਉਹਦੇ ਕਾਰਨ?
ਵੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਾਫੀ ਬਿਆਨ ਦਿੱਤੇ ਆ ਵੀ ਮੈਂ ਗੁੰਡਾਗਰਦੀ ਪੰਜਾਬ ਚੋਂ ਖਤਮ ਕਰ ਰਿਹਾ ਗੈਂਗ ਨੂੰ, ਔਰ ਇਹ ਗੈਂਗ ਤੋਂ ਘੱਟ ਨਹੀਂ ਸੀ ਜਿਹੜਾ ਵੀ ਇਕੱਲੇ ਮੁੰਡੇ ਨੂੰ ਗੱਡੀ ਚੋਂ ਬਾਹਰ ਕੱਢ ਕੇ ਉੱਤੇ ਨਿਹੱਥੇ ਤੇ ਵਾਰ ਕੀਤਾ। ਉਹਦਾ ਗੁੱਟ ਜਿਹੜਾ ਅੱਧ ਤੋਂ ਜ਼ਿਆਦਾ ਜਿਹੜਾ ਵੱਢਿਆ ਗਿਆ ਸੀ, ਉਹ ਮੈਡੀਕਲ ਲਿਆਂਦਾ ਸੀਗਾ। ਅੰਕੁਸ਼ ਅਗਰਵਾਲ, ਉਹਦੇ ਕੋਲੇ ਕੇਸ ਸੀ ਡਾਕਟਰ ਕੋਲੇ, ਔਰ ਉਹਦੀਆਂ ਪਹਿਲਾਂ ਵੀ ਕਾਫੀ ਹੈ ਸ਼ਿਕਾਇਤਾਂ। ਔਰ ਮੇਰੇ ਨਾਲ ਬਾਬਾ ਲਖਵੀਰ ਸਿੰਘ ਔਰ ਮੈਂ ਆਪਣੇ ਜਥੇਬੰਦੀ ਵੱਲੋਂ, ਇੱਥੋਂ ਦੇ ਡਾਕਟਰ ਵਰਨ ਡਾਕਟਰ ਨੇ, ਸੀਨੀਅਰ ਡਾਕਟਰ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ। ਉਹਨਾਂ ਨੇ ਸਾਨੂੰ ਹੌਸਲਾ ਦਿਵਾਇਆ ਸੀ, ਭਰੋਸਾ ਵੀ ਦਿੱਤਾ ਸੀ ਵੀ ਡਾਕਟਰ ਨੂੰ ਜਿਹੜਾ ਸਸਪੈਂਡ ਕੀਤਾ ਜਾਊਗਾ, ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਕਿਹਾ ਸੀ ਇੱਕ ਦਰਖਾਸਤ ਜਿਹੜੀ ਮਾਨਯੋਗ ਐਸਐਸਪੀ ਫਰੀਦਕੋਟ ਨੂੰ ਦਿੱਤੀ ਜਾਵੇ। ਉਹਦੇ ਵਿੱਚ ਸਾਡੀਆਂ ਹੋਰ ਵੀ ਮੰਗਾਂ ਸੀ, ਜਿਵੇਂ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੇ ਡਾਕਟਰ ਡਿਊਟੀ ਕਰਦੇ ਆ, ਉਹ ਬਹੁਤ ਘੱਟ ਉਮਰ ਦੇ ਡਾਕਟਰ ਨੇ, ਕੁੜੀਆਂ ਤੇ ਮੁੰਡੇ, ਔਰ ਸਾਰਿਆਂ ਦੇ ਜਦੋਂ ਵੀ ਉੱਥੇ ਕੋਈ ਐਮਰਜੈਂਸੀ ਮਰੀਜ਼ ਜਾਂਦਾ ਹੈ ਜਾਂ ਕੋਈ ਮਰੀਜ਼ ਦੇ ਨਾਲ ਆਪਣਾ ਕੋਈ ਹੈਲਪਰ ਜਾਂਦਾ ਹੈ, ਪਰਿਵਾਰ ਦਾ ਮੈਂਬਰ, ਤੇ ਉਹ ਉਹਨਾਂ ਦੇ ਫੋਨ ਜਿਹੜੇ ਕੰਨਾਂ ਨੂੰ ਲੱਗੇ ਹੁੰਦੇ ਆ। ਸੋ ਟੀਕਾ ਭਰਨਾ ਕੋਈ ਹੋਰ ਹੁੰਦਾ, ਮੈਂ ਪਿਛਲੇ ਦਿਨ ਵੀ ਬਿਆਨ ਤੇ ਭਰ ਕੋਈ ਹੋਰ ਲੈਂਦੇ ਆ। ਸੋ ਇਸ ਕਰਕੇ ਉਹ ਫੋਨ ਜਿਹੜੇ ਆ ਡਿਊਟੀ ਦੇ ਸਿਰ ਤੇ ਬੰਦ ਕੀਤੇ ਜਾਣ। ਅਸੀਂ ਇੱਕ ਦੋ ਦਿਨਾਂ ਦੇ ਅੰਦਰ ਜਾਣਾ ਉੱਥੇ ਤੇ ਅਸੀਂ ਉਹ ਫੋਨ ਲੈਣੇ ਆ ਖੋਹ, ਤੇ ਮੁੜ ਕੇ ਸਾਨੂੰ ਇੱਥੋਂ ਦੇ ਐਸਐਸਪੀ ਸਾਹਿਬ ਜਾਂ ਪ੍ਰਸ਼ਾਸਨ ਕਹੇ ਵੀ ਇਹ ਤੁਸੀਂ ਧੱਕਾ ਕਰਦੇ ਹੋ, ਤੇ ਅਸੀਂ ਇਹੋ ਜਿਹਾ ਕੰਮ ਹੋਣ ਨਹੀਂ ਦੇਣਾ ਵੀ ਡਿਊਟੀ ਸਿਰ ਫੋਨ ਬੰਦ ਹੋਣ। ਤੇ ਅੰਕੁਸ਼ ਅਗਰਵਾਲ ਦੀ ਜਿਹੜੀ ਕਾਰਵਾਈ ਸੀ, ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਉਹਨਾਂ ਨੂੰ ਦਿੱਤਾ ਹੋਇਆ ਸੀ।
ਔਰ ਸੁਣਨ ਵਿੱਚ ਆਇਆ ਵੀ ਡਾਕਟਰ ਨੂੰ ਸ਼ਾਇਦ ਸਸਪੈਂਡ ਕੀਤਾ ਹੈ, ਸੁਣਨ ਵਿੱਚ ਆਇਆ। ਚਲੋ ਜੇ ਕੀਤਾ ਤਾਂ ਚੰਗੀ ਗੱਲ ਆ, ਨਹੀਂ ਤਾਂ ਕਰੋ। ਕੱਲਾ ਸਸਪੈਂਡ ਨਾਲ ਗੱਲ ਨਹੀਂ ਬਣਨੀ। ਤੇ ਘਰ ਅਸੀਂ ਡਾਕਟਰ ਦਾ ਜਾਣਦੇ ਹਾਂ, ਕੋਈ ਏਡੀ ਖਾਸ ਗੱਲ ਨਹੀਂ ਸਾਡੇ ਲਈ। ਉਹ ਤੁਰਿਆ ਵੀ ਫਿਰਦਾ ਬਾਹਰ ਅੰਦਰ ਵੀ ਮੇਰੇ ਤੇ ਕਾਰਵਾਈ ਹੋਊਗੀ। ਅਸੀਂ ਉਹਨੂੰ ਹਾਈ ਕੋਰਟ ਵੀ ਲੈ ਕੇ ਜਾਵਾਂਗੇ ਤੇ ਉਸ ਡਾਕਟਰ ਨੂੰ ਐਸਐਸਪੀ ਸਾਹਿਬ ਫਰੀਦਕੋਟ ਨੂੰ ਕਹਿ ਕੇ ਉਹਦੇ ਤੇ ਜਿਹੜਾ ਧਾਰਾ ਲੱਗਦੀ ਹੈ, ਕਾਰਵਾਈ ਹੁੰਦੀ ਹੈ, ਉਹ ਅਸੀਂ ਫੁੱਲ ਕਰਾਵਾਂਗੇ। ਸਾਡੀ ਸਾਰੀ ਜਥੇਬੰਦੀ ਏਕਾ ਬਣਾ ਕੇ ਅਸੀਂ ਆਵਾਂਗੇ। ਜੇ ਨਹੀਂ ਹੁੰਦੀ, ਅਸੀਂ ਇੱਥੇ ਰੋਸ ਮੈਡੀਕਲ ਦੀ ਸੜਕ ਜਾਮ ਕਰ ਦਾਂਗੇ। ਨਹੀਂ ਹੁੰਦੀ, ਫਿਰ ਜੇ ਉਹਦਾ ਗੁੱਟ ਲਾਹੁਣਾ ਪਿਆ ਤੇ ਗੁੱਟ ਫਿਰ ਸਿੰਘਾਂ ਕੋਲੇ ਅੜ ਕੇ ਤਾਂ ਹੈ ਨਹੀਂ, ਤੇ ਫਿਰ ਅਸੀਂ ਉਹਦਾ ਵੀ ਲਾਹ ਦਾਂਗੇ।